ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਜਦੋਂ ਉਹਨਾਂ ਦੇ ਦਰਸ਼ਨ ਕਰਨ ਵਾਸਤੇ ਤੀਸਰੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਆਏ, ਉਹਨਾਂ ਨਾਲ ਕੀ ਉਹਨਾਂ ਦੀ ਵਾਰਤਾਲਾਪ ਹੋਈ ਸੀ, ਕਿਸ ਬਾਣੀ ਤੇ ਕਿਸ ਮੰਤਰ ਦਾ ਜਾਪ ਹੋਇਆ, ਆਓ ਸਾਧ ਸੰਗਤ ਜੀ ਪਾਵਨ ਵਿਚਾਰਾਂ ਆਪਾਂ ਸਰਵਣ ਕਰਦੇ ਹਾਂ। ਖਡੂਰ ਸਾਹਿਬ ਜੀ ਦੀ ਧਰਤੀ ਤੇ ਜਦੋਂ ਗੁਰੂ ਅੰਗਦ ਦੇਵ ਜੀ ਜੋਤੀ ਜੋਤ ਸਮਾ ਗਏ, ਉਹ ਆਪਣੀ ਥਾਂ ਤੇ ਗੁਰਿਆਈ ਦੀ ਗੱਦੀ ਉੱਤੇ ਉਹਨਾਂ ਨੇ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਬਿਠਾਇਆ ਸੀ। ਜਦੋਂ ਗੁਰੂ ਅਮਰਦਾਸ ਜੀ ਮਹਾਰਾਜ ਤੀਜੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਗੁਰਤਾ ਗੱਦੀ ਉੱਪਰ ਗੱਦੀ ਨਸ਼ੀਨ ਹੁੰਦੇ ਆ, ਉੱਥੋਂ ਉਹ ਲੋਕਾਂ ਦੇ ਉਦਾਹਰਨ ਨੂੰ, ਦੁਨੀਆ ਦੇ ਲੋਕਾਂ ਨੂੰ ਤਾਰਨ ਵਾਸਤੇ ਮਹਾਰਾਜ ਜੀ ਨੇ ਤੀਰਥਾਂ ਦੀ ਯਾਤਰਾਵਾਂ ਵੀ ਸ਼ੁਰੂ ਕੀਤੀਆਂ। ਗੁਰੂ ਮਹਾਰਾਜ ਜੀ ਨੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਉਹਨਾਂ ਦੇ ਪਾਵਨ ਸਥਾਨਾਂ ਦੇ ਦਰਸ਼ਨ ਕੀਤੇ ਆ। ਗੋਇੰਦਵਾਲ ਤੋਂ ਚੱਲ ਕੇ ਡੇਰਾ ਬਾਬਾ ਨਾਨਕ ਜੀ ਆਏ ਆ। ਇੱਥੋਂ ਦਰਸ਼ਨ ਇਸ਼ਨਾਨ ਮਗਰੋਂ ਫਿਰ ਬਾਬਾ ਸ਼੍ਰੀ ਚੰਦ ਜੀ ਦਾ ਤਪ ਸਥਾਨ ਟਾਹਲੀ ਸਾਹਿਬ ਤੇ ਕੁਟੀਆ ਦੇਖੀਆਂ। ਫਿਰ ਬਾਰਠ ਪਹੁੰਚਿਆ, ਪ੍ਰਤੱਖ ਬਾਬਾ ਸ਼੍ਰੀ ਚੰਦ ਜੀ ਦੇ ਦਰਸ਼ਨ ਕੀਤੇ ਆ ਜੀ। ਇਤਿਹਾਸ ਵਿੱਚ ਸਾਨੂੰ ਇਹ ਲਿਖਿਆ ਮਿਲਦਾ ਏ ਕਿ ਬਿਰਧ ਸਰੂਪ ਸਾਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਜਦੋਂ ਉਹਨਾਂ ਨੇ ਸ਼ੁੱਧ ਬ੍ਰਹਮਚਾਰੀ ਜਤੀ ਸਤੀ ਤਪਸਵੀ ਬਾਬਾ ਸ਼੍ਰੀ ਚੰਦ ਜੀ ਦੇ ਦਰਸ਼ਨ ਕੀਤੇ, ਗਦਗਦ ਹੋਏ ਆ ਜੀ ਪ੍ਰੇਮ ਨਾਲ। ਉਹਨਾਂ ਦਾ ਹਿਰਦਾ ਭਰ ਗਿਆ ਏ ਜੀ ਪ੍ਰੇਮ ਨਾਲ, ਕਿਉਂਕਿ ਪਹਿਲਾਂ ਵੀ ਆਪ ਜੀ ਨੇ ਤੀਰਥਾਂ ਦੇ ਇਸ਼ਨਾਨ ਕੀਤੇ, ਸਾਧੂਆਂ ਦੀ ਸੰਗਤ ਕੀਤੀ। ਇਹ ਵੀ ਸ਼ੌਕੀਨ ਸੀ ਗੁਰੂ ਬਣਨ ਤੋਂ ਪਹਿਲਾਂ ਗੁਰੂ ਅਮਰਦਾਸ ਜੀ ਮਹਾਰਾਜ ਜਦੋਂ ਦੁਨੀਆ ਦੇ ਲੋਕ ਉਹਨਾਂ ਨੂੰ ਅਮਰੂ ਝੱਲਾ ਨੀ ਥਾਵਾਂ ਕਹਿੰਦੇ ਸੀ, ਉਦੋਂ ਵੀ ਆਪ ਜੀ ਯਾਤਰਾ ਵਾਸਤੇ ਜਾਇਆ ਕਰਦੇ ਸਨ। ਪਹਿਲਾਂ ਤੋਂ ਸ਼ੌਕ ਸੀ। ਅੱਜ ਅੰਮ੍ਰਿਤ ਵੇਲੇ ਹੀ ਆਪਣੇ ਪ੍ਰੀਤਮ ਗੁਰੂ ਨਾਨਕ ਸਾਹਿਬ ਜੀ ਦੇ ਸਾਹਿਬਜ਼ਾਦੇ ਬਾਬਾ ਸ਼੍ਰੀ ਚੰਦ ਜੀ ਦੇ ਜਦੋਂ ਸਾਧੂ ਰੂਪ ਵਿੱਚ ਦਰਸ਼ਨ ਕੀਤੇ ਆ, ਬੜੇ ਨਿਹਾਲ ਹੋਏ ਆ ਸਾਧ ਸੰਗਤ ਜੀ। ਰਾਮਕਲੀ ਰਾਗ ਦੇ ਵਿੱਚ ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਇਹ ਪੌੜੀ ਜਿਹੜੀ ਸੰਪੂਰਨ ਉਚਾਰਨ ਕਰਕੇ ਸੁਣਾਈ ਹੈ ਜੀ। ਤੇ ਬਾਬਾ ਸ਼੍ਰੀ ਚੰਦ ਜੀ ਉਹਨਾਂ ਨੂੰ ਭੇਟਾ ਰੱਖ ਕੇ ਨਮਸਕਾਰਾਂ ਕੀਤੀਆਂ ਨੇ। ਐਸੀ ਤਰ੍ਹਾਂ ਬਾਬਾ ਜੀ ਨੇ ਵੀ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਜੀ ਨੂੰ ਆਪਣੇ ਪਿਤਾ ਸਮਾਨ ਜਾਣਿਆ ਏ। ਇਹ ਪਿਤਾ ਜੀ ਦੀ ਗੱਦੀ ਦੇ ਵਾਰਸਾਂ ਉੱਠ ਕੇ ਖੜੇ ਹੋਏ ਆ।
ਗੁਰੂ ਨਾਨਕ ਜੀ ਵਾਂਗ ਹੀ ਬਿਰਧ ਸਰੂਪ ਤੇ ਉਹਨਾਂ ਦੀ ਜੋਤ ਕਲਾ ਨਾਲ ਪ੍ਰਕਾਸ਼ਿਤ ਤੀਜੇ ਰੂਪ ਵਿੱਚ ਸਤਿਗੁਰ ਜਾਣਿਆ ਤੇ ਸੁੰਦਰ ਆਸਣ ਵਿਛਵਾ ਕੇ ਉਹਨਾਂ ਨੂੰ ਸੱਜੇ ਹੱਥ ਬਿਠਾਇਆ ਜੀ। ਨਾਲ ਹੀ ਫਰਮਾਇਆ, ਆਪ ਜੀ ਦੇ ਮੁਖੋਂ ਬਾਣੀ ਬੜੀ ਸੁੰਦਰ ਲੱਗਦੀ ਹੈ, ਕਿਰਪਾ ਕਰਕੇ ਸਾਨੂੰ ਇਸ ਦੀਆਂ ਅਗਲੀਆਂ ਪੌੜੀਆਂ ਸੰਪੂਰਨ ਪਾਠ ਸਰਵਣ ਕਰਵਾਓ ਜੀ। ਇਸ ਤਰ੍ਹਾਂ ਬਾਬਾ ਸ਼੍ਰੀ ਚੰਦ ਜੀ ਨੇ ਜਦੋਂ ਪਿਆਰ ਵਿੱਚ ਆ ਕੇ ਬੇਨਤੀ ਕੀਤੀ ਹੈ, ਸੱਜੇ ਹੱਥ ਬਿਠਾਇਆ ਜੀ, ਆਸਣ ਸੁੰਦਰ ਵਿਛਾਇਆ ਜੀ। ਗੁਰੂ ਅਮਰਦਾਸ ਜੀ ਨੇ ਸੰਪੂਰਨ ਚਾਲੀ ਪੌੜੀਆਂ ਆਨੰਦ ਸਾਹਿਬ ਜੀ ਦਾ ਪਾਠ ਕੀਤਾ, ਜੋ ਨਿਤਨੇਮ ਦੀ ਬਾਣੀ ਹੈ, ਤੇ ਬਾਬਾ ਜੀ ਨੇ ਖੁਸ਼ੀਆਂ ਪਾਈਆਂ। ਤੇ ਗੁਰਮੁਖ ਪਿਆਰਿਓ, ਗੁਰਪ੍ਰਤਾਪ ਸੂਰਜ ਪ੍ਰਕਾਸ਼ ਗ੍ਰੰਥ ਵਿੱਚ ਲਿਖਿਆ ਏ ਕਿ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਨੇ ਆਪਣੇ ਪੋਤੇ ਸ਼੍ਰੀ ਆਨੰਦ ਜੀ ਦੇ ਜਨਮ ਹੋਣ ਦੀ ਖੁਸ਼ੀ ਵਿੱਚ ਇਹ ਆਨੰਦ ਬਾਣੀ ਉਚਾਰਨ ਕੀਤੀ ਤੇ ਪੋਤੇ ਦਾ ਨਾਮ ਆਨੰਦ ਰੱਖਿਆ ਹੋ ਸਕਦਾ ਏ। ਐਸਾ ਵੀ ਹੋਵੇ, ਹੋ ਸਕਦਾ ਇਤਿਹਾਸ ਵਿੱਚ ਐਸਾ ਵੀ ਹੋਇਆ ਹੋਵੇ, ਪਰ ਜਦੋਂ ਬਾਬਾ ਸ਼੍ਰੀ ਚੰਦ ਜੀ ਨਾਲ ਮੇਲ ਹੁੰਦਾ ਏ, ਉਦੋਂ ਵੀ ਗੁਰੂ ਅਮਰਦਾਸ ਜੀ ਇਹ ਸੰਪੂਰਨ ਚਾਲੀ ਪੌੜੀਆਂ ਦਾ ਪਾਠ ਕਰਦੇ ਆ, ਬੜੇ ਆਨੰਦ ਦੇ ਨਾਲ ਕਰਦੇ ਆ, ਜਿਹਨੂੰ ਸੁਣ ਕੇ ਬਾਬਾ ਸ਼੍ਰੀ ਚੰਦ ਜੀ ਬਹੁਤ ਖੁਸ਼ ਹੁੰਦੇ ਆ। ਤੇ ਜਦੋਂ ਗੁਰੂ ਅਮਰਦਾਸ ਜੀ ਪਾਤਸ਼ਾਹ ਜੀ ਆਏ, ਉਹਨਾਂ ਦੇ ਨਾਲ ਉਹਨਾਂ ਦੇ ਪੁੱਤਰ ਮੋਹਨ ਜੀ ਵੀ ਸਨ, ਜਿਨ੍ਹਾਂ ਵਿੱਚ ਬੜੀ ਨਿਮਰਤਾ ਸੀ, ਜਗਿਆਸਾ ਸੀ, ਕੁਝ ਜਾਣਨ ਦੀ ਇੱਛਾ ਸੀ। ਹੁਣ ਅੰਤਰਜਾਮੀ ਹਨ ਬਾਬਾ ਸ਼੍ਰੀ ਚੰਦ ਜੀ। ਉਹਨਾਂ ਨੇ ਗੁਰੂ ਜੀ ਨੂੰ ਆਖਿਆ, ਆਪ ਜੀ ਦੇ ਪੁੱਤਰਾਂ ਵਿੱਚੋਂ ਇਹ ਬੇਟਾ ਸਾਨੂੰ ਦੇ ਦਿਓ ਕਿਰਪਾ ਕਰਕੇ। ਤੇ ਗੁਰੂ ਪਾਤਸ਼ਾਹ ਜੀ ਨੇ ਹੱਥ ਜੋੜੇ ਤੇ ਕਿਹਾ, ਮਹਾਰਾਜ ਜੀ, ਆਪ ਜੀ ਜਗਤ ਦੇ ਬਾਨੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵੱਡੇ ਸੁਪੁੱਤਰ ਹੋ, ਅੱਗੇ ਹੀ ਸਭ ਕੁਝ ਆਪ ਦਾ ਏ। ਐਉਂ ਆਖ ਕੇ ਮੱਥਾ ਟੇਕ ਦਿੱਤਾ। ਤੇ ਸ਼੍ਰੀ ਬਾਬਾ ਜੀ ਨੇ ਉਸੇ ਵੇਲੇ ਸ਼੍ਰੀ ਮੋਹਨ ਜੀ ਨੂੰ ਇਕਾਂਤ ਵਿੱਚ ਬਿਠਾ ਕੇ Mool Mantar ਇੱਕ ਓੰਕਾਰ ਸਤਨਾਮ ਕਰਤਾ ਪੁਰਖ ਸਾਰਾ ਹੀ ਮੂਲ ਮੰਤਰ ਸਾਧ ਸੰਗਤ ਜੀ ਸਰਵਣ ਕਰਵਾਇਆ ਤੇ ਉਹ ਜਾਪ ਸਿਮਰਨ ਦੀ ਰੀਤ ਵੀ ਨਾਲ ਹੀ ਸਿਖਾਈ, ਨਾਲ ਹੀ ਵਿਰਾਟ ਰੂਪ ਦੀ ਅਸਲੀਅਤ ਸਮਝਾ ਕੇ ਐ ਵੀ ਸੰਸਾਰ ਤੁਮ ਦੇਖਦੇ, ਆ ਜਿਹੜਾ ਸੰਸਾਰ ਏ ਇਹਦਾ ਕਰਤਾ ਧਰਤਾ ਕੌਣ ਏ, ਵਿਰਾਟ ਰੂਪ ਕੀ ਆ, ਓਹਮ ਸੋਹਮ ਗਿਆਨ ਦਾ ਨਿਸ਼ਚੈ ਰੱਖਣਾ, ਬ੍ਰਹਮਦਰਸ਼ੀ ਹੋਣਾ, ਇਸ ਤਰ੍ਹਾਂ ਦੀ ਸਾਰੀ ਰੀਤੀ ਦੱਸ ਕੇ ਨਾ ਆਪਣਾ ਉਦਾਸੀਨ ਮਤ ਦਾ ਚੇਲਾ ਬਣਾ ਲਿਆ। ਬਾਬਾ ਸ਼੍ਰੀ ਚੰਦ ਜੀ ਬਹੁਤ ਵੱਡੇ ਤਪਸਵੀ ਸਨ। ਉਹਨਾਂ ਦੀ ਤੇ ਲਗਭਗ ਸੱਠ ਸਾਲ ਦੀ ਉਮਰ ਦੀ ਸਾਧਨਾ ਤਪੱਸਿਆ ਤੋਂ ਬਾਅਦ ਉਹਨਾਂ ਨੇ ਇਹ ਸ਼ਬਦ ਬਾਣ ਦਾ ਸ਼ਾਇਦ ਪਹਿਲਾ ਨਿਸ਼ਾਨਾ ਸੀ ਉਹਨਾਂ ਦਾ।
ਜੋ ਗੁਰੂ ਪੁੱਤਰ ਹੁੰਦਿਆਂ ਆਪ ਜੀ ਨੇ ਗੁਰੂ ਪੁੱਤਰ ਮੋਹਨ ਜੀ ਉੱਤੇ ਚਲਾਇਆ। ਦੇਖੋ ਜੀ, ਭਲਾ ਇਹ ਬਾਣ ਕਿਵੇਂ ਖੱਤਾ ਜਾ ਸਕਦਾ? ਸ਼੍ਰੀ ਮੋਹਨ ਜੀ ਦੀ ਬਿਰਤੀ ਇਹ ਮੂਲ ਮੰਤਰ ਸੁਣ ਕੇ ਅੰਤਰਮੁਖ ਜੁੜ ਗਈ ਆ। ਉਹ ਨਾਮ ਦੇ ਬੀਜ ਨਿਰਗੁਣ ਬ੍ਰਹਮ ਸਰੂਪ ਵਿੱਚ ਲੀਨ ਹੋ ਗਏ ਤੇ ਦਿਨ ਭਰ ਬੈਠੇ ਨਾਮ ਰਸ ਪੀਂਦੇ ਰਹੇ ਆ। ਕਿਹਾ ਜਾਂਦਾ ਹੈ ਕਿ ਜਦੋਂ ਬਾਬਾ ਸ਼੍ਰੀ ਚੰਦ ਜੀ ਨੇ ਕਲਾ ਸਿਖਾਈ, ਸਾਰਾ ਦਿਨ ਉਹਨਾਂ ਦਾ ਸਮਾਧੀ ਵਿੱਚ ਲੰਘ ਗਿਆ। ਇੱਕ ਦਿਨ ਵਿੱਚ ਹੀ ਸਮਾਧੀ ਲਵਾ ਦਿੱਤੀ ਸੀ। ਕਿੱਡੀ ਕਲਾ ਬਾਬਾ ਜੀ ਨੇ ਵਰਤਾ ਦਿੱਤੀ ਆ। ਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਤੇ ਉਹਨਾਂ ਨਾਲ ਆਏ ਸਾਰੇ ਸਿੱਖਾਂ ਨੇ ਗੁਰਮੁਖ ਪਿਆਰਿਓ ਤੇ ਬਾਬਾ ਜੀ ਦੇ ਮੰਤਰ ਕਿਹੜਾ ਜੀ, ਕੋਈ ਜੰਤਰ ਮੰਤਰ ਜਾਦੂ ਟੂਣਾ ਨਹੀਂ ਜੇ, ਮੂਲ ਮੰਤਰ ਆਪਣੇ ਪਿਤਾ ਜੀ ਦਾ ਬਖਸ਼ਿਆ ਹੋਇਆ ਤੇ ਉਹਦਾ ਉਪਦੇਸ਼ ਸੀ ਉਹ ਬਾਬਾ ਮੋਹਨ ਜੀ, ਤੇ ਉਹ ਉਹਨਾਂ ਉੱਪਰ ਬਹੁਤ ਗੂੜਾ ਅਸਰ ਹੋਇਆ। ਸਤਿਗੁਰੂ ਮਹਾਰਾਜ ਜੀ ਪੂਰੇ ਚੌਦਾਂ ਦਿਨ ਗੁਰੂ ਅਮਰਦਾਸ ਜੀ ਬਾਬਾ ਸ਼੍ਰੀ ਚੰਦ ਜੀ ਕੋਲ ਰਹੇ ਆ। ਬਾਰਠ ਦੇ ਵਿੱਚ ਫਿਰ ਸਾਰੀਆਂ ਖੁਸ਼ੀਆਂ ਪਾ ਕੇ ਪਹਿਲਾਂ ਕੁਰੂਕਸ਼ੇਤਰ ਵੱਲ ਨੂੰ ਚੱਲਣ ਲੱਗੇ ਆ ਤੇ ਬਾਬਾ ਜੀ ਨੇ ਆਪਣੇ ਪਾਸੋਂ ਗੁਰਬਾਣੀ ਦੀਆਂ ਕੁਝ ਸੰਚੀਆਂ ਤੇ ਸਾਖੀਆਂ ਲਿਖੀਆਂ ਸੀ। ਉਹ ਸ਼੍ਰੀ ਮੋਹਨ ਜੀ ਨੂੰ ਇਹ ਕਹਿ ਕੇ ਆਖ ਦਿੱਤੀਆਂ ਕਿ ਅਸੀਂ ਵੀ ਹੁਣ ਲੰਮੀ ਦੇਸ਼ ਯਾਤਰਾ ਕਰਨੀ ਆ, ਇਹ ਅਮੋਲ ਵਸਤਾਂ ਕਿਤੇ ਗੁੰਮ ਨਾ ਹੋ ਜਾਣ। ਜੇ ਤੁਸੀਂ ਆਪਣੇ ਪਿਤਾ ਜੀ ਦੀ ਬਾਣੀ ਤੇ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੀ ਬਾਣੀ ਨੂੰ ਟੋਲ ਕੇ ਸੰਭਾਲ ਕੇ ਰੱਖਣਾ ਏ, ਇਹ ਜ਼ਰੂਰੀ ਚੀਜ਼ਾਂ ਨੇ, ਇਹ ਬਾਣੀ ਗੁਰੂ ਦੀ ਆਤਮਾ ਏ। ਤੇ ਸ਼੍ਰੀ ਮੋਹਨ ਜੀ ਨੇ ਸੱਤ ਬਚਨ ਕਿਹਾ, ਉਹਨਾਂ ਸੈਂਚੀਆਂ ਨੂੰ ਸੰਗਤ ਜੀ ਸਾਖੀਆਂ ਨੂੰ ਸੰਭਾਲ ਕੇ ਚਾਲੇ ਪਾ ਦਿੱਤੇ ਆ। ਤਾਂ ਸ਼੍ਰੀ ਮੋਹਨ ਜੀ ਉੱਤੇ ਬਾਬਾ ਜੀ ਉੱਪਰ ਇੰਨਾ ਅਸਰ ਹੋਇਆ ਗੁਰੂ ਜੀ ਦੇ ਮੰਤਰ ਦਾ, ਮੂਲ ਮੰਤਰ ਦਾ। ਇਹਨਾਂ ਨੇ ਤੀਰਥ ਯਾਤਰਾ ਤੋਂ ਮੁੜ ਕੇ ਆ ਕੇ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੀ ਬਾਣੀ ਨੂੰ ਬੜੇ ਯਤਨਾਂ ਨਾਲ ਹਾਸਲ ਕੀਤਾ ਤੇ ਆਪਣੇ ਪਿਤਾ ਸਤਿਗੁਰ ਜੀ ਦੀ ਬਾਣੀ ਵੀ ਸੰਚਿਤ ਕਰਦੇ ਆ। ਫਿਰ ਸਮਾਧੀਆਂ ਲਾ ਕੇ ਬੈਠੇ ਰਹਿਣਾ, ਜੋ ਬਾਬਾ ਜੀ ਨੇ ਸਿਖਾਇਆ ਸੀ ਉਸੇ ਤਰ੍ਹਾਂ ਹੀ ਬਾਬਾ ਮੋਹਨ ਜੀ ਵੀ ਆ ਕੇ ਕਰਦੇ। ਕਈ ਕਈ ਘੰਟੇ ਲੰਘ ਜਾਂਦੇ ਹੁੰਦੇ ਸੀ ਸਮਾਧੀ ਦੇ ਵਿੱਚ, ਜਿਸ ਕਰਕੇ ਫਿਰ ਛੋਟੇ ਭਰਾ ਸ਼੍ਰੀ ਮੋਹਰੀ ਜੀ ਨੇ ਆਪ ਜੀ ਨੂੰ ਚੁਬਾਰਾ ਵੀ ਬਣਾ ਕੇ ਦਿੱਤਾ ਕਿ ਉੱਚੀ ਜਗ੍ਹਾ ਤੇ ਬੈਠ ਕੇ ਧਿਆਨ ਲਗਾਇਆ ਕਰਨਗੇ, ਜਿੱਥੇ ਬੈਠ ਕੇ ਆਪ ਨਾਮ ਦਾ ਮਹਾਰਸ ਪੀਂਦੇ ਰਹੇ। ਗੁਰਮੁਖ ਪਿਆਰਿਓ, ਇਸ ਤਰ੍ਹਾਂ ਬਹੁਤ ਕਿਰਪਾ ਹੋਈ, ਸਾਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਮਹਾਰਾਜ ਜੀ ਦਾ ਮੇਲ ਹੋਇਆ। ਜਦੋਂ ਬਾਬਾ ਸ਼੍ਰੀ ਚੰਦ ਜੀ ਦੇ ਨਾਲ ਬੜੀ ਅਹਿਮ ਘਟਨਾ ਘਟੀ ਹੈ।
ਇਹ ਤਾਂ ਆਪ ਜੀ ਜਾਣਦੇ ਹੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਤਿਆਰ ਕਰਨ ਸਮੇਂ ਸ਼੍ਰੀ ਮੋਹਨ ਜੀ ਪਾਸੋਂ ਜਦੋਂ ਗੁਰਬਾਣੀ ਦੀਆਂ ਸੈਂਚੀਆਂ ਪ੍ਰਾਪਤ ਕਰਨ ਦਾ ਸਵਾਲ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਸਾਹਮਣੇ ਆਇਆ ਤੇ ਭਾਈ ਗੁਰਦਾਸ ਜੀ ਨੇ ਇਸ ਵਡਿਆਈ ਨੂੰ ਆਪਣੇਪਨ ਦੀ ਖਾਹਿਸ਼ ਵਿੱਚ ਕਿਹਾ ਕਿ ਮੈਨੂੰ ਹੁਕਮ ਕਰੋ ਜੋ ਮੈਂ ਲੈ ਆਵਾਂ। ਮੁਸਕਰਾਉਂਦੇ ਹੋਏ ਗੁਰੂ ਜੀ ਨੇ ਭਾਈ ਗੁਰਦਾਸ ਜੀ ਨੂੰ ਮਾਮਾ ਜੀ ਮੋਹਨ ਜੀ ਪਾਸ ਭੇਜ ਦਿੱਤਾ। ਇਸ ਜ਼ਿਕਰ ਨੂੰ ਬਾਬਾ ਬੁੱਢਾ ਸਾਹਿਬ ਜੀ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਸੁਣਾਇਆ। ਭਾਈ ਗੁਰਦਾਸ ਜੀ ਨੇ ਗੋਇੰਦਵਾਲ ਸਾਹਿਬ ਆ ਕੇ ਬਾਬਾ ਮੋਹਨ ਜੀ ਦੇ ਚੁਬਾਰੇ ਉਹਨਾਂ ਦੇ ਬੂਹੇ ਦਾ ਕੁੰਡਾ ਜ਼ੋਰ ਨਾਲ ਖੜਕਾਇਆ ਤੇ ਬੇਨਤੀਆਂ ਕੀਤੀਆਂ ਨੇ ਜੀ, ਸੁਧਾ ਸਰੋਵਰ ਨਗਰ ਤੇ ਮੈਂ ਚਲ ਕਰ ਆਇਓ, ਸ਼੍ਰੀ ਅਰਜਨ ਕਿਸ ਕਾਜ ਕੋ ਤੁਮ ਨਿਕਟ ਪਠਾਇਓ, ਦਰਸ਼ਨ ਮੋਕੋ ਦੀਜੀਏ ਉਗਰਾਏ ਕੀ ਬਾਰੋ, ਭੂਖਨ ਕੁਲ ਸ਼੍ਰੀ ਅਮਰ ਕੇ ਗੁਣ ਗਿਆਨ ਉਦਾਰੋ, ਗੁਰ ਨੰਦਨ ਬੰਦਨ ਉਚਿਤ ਕੰਦਨ ਦੁਖ ਦੋਸਾ, ਦਰਸ਼ਨ ਤੇ ਅਗ ਕਟਤ ਹੈ ਸਭ ਦਾਸ ਭਰੋਸਾ। ਇਤਨੇ ਤਰਲੇ ਬੇਨਤੀਆਂ ਕੀਤੀਆਂ ਪਰ ਬਾਬਾ ਮੋਹਨ ਜੀ ਦੀ ਸਮਾਧੀ ਨਹੀਂ ਸੀ ਖੁੱਲੀ। ਫਿਰ ਵਾਪਸ ਆ ਕੇ ਭਾਈ ਗੁਰਦਾਸ ਜੀ ਨੇ ਸਾਰਾ ਹਾਲ ਸੁਣਾਇਆ। ਦੂਜੀ ਵਾਰ ਬਾਬਾ ਬੁੱਢਾ ਸਾਹਿਬ ਜੀ ਉਹ ਗਏ ਆ, ਉਹਨਾਂ ਨੂੰ ਵੀ ਖਾਲੀ ਹੱਥ ਆਉਣਾ ਪਿਆ। ਫਿਰ ਬਾਬਾ ਮੋਹਨ ਜੀ ਦੀ ਸਮਾਧੀ ਖੋਲ੍ਹਣ ਵਿੱਚ ਉਹਨਾਂ ਨੂੰ ਸਫਲਤਾ ਨਹੀਂ ਸੀ ਮਿਲੀ। ਫਿਰ ਸਾਧ ਸੰਗਤ ਜੀ ਤੀਜੀ ਵਾਰ ਗੁਰੂ ਅਰਜਨ ਦੇਵ ਮਹਾਰਾਜ ਜੀ ਆਪ ਜਾ ਕੇ ਸ਼ਹੀਦਾਂ ਦੇ ਸਰਤਾਜ ਬਾਬਾ ਮੋਹਨ ਜੀ ਦੇ ਚੁਬਾਰੇ ਹੇਠਾਂ ਗਲੀ ਵਿੱਚ ਭੁੰਜੇ ਬੈਠੇ ਆ। ਸਰੰਦਾ ਸਾਜ਼ ਸੀ, ਵਜਾ ਕੇ ਸੁਰੀਲੀ ਧੁਨੀ ਨਾਲ ਕੀਰਤਨ ਕੀਤਾ ਏ, ਸ਼ਬਦ ਸੁਣਾਇਆ, ਮੋਹਨ ਤੇਰੇ ਉੱਚੇ ਮੰਦਰ ਮਹਿਲ ਅਪਾਰਾ, ਮੋਹਨ ਤੇਰੇ ਸੋਹਣ ਦਵਾਰ ਜਿਉ ਸੰਤ ਧਰਮਸਾਲਾ। ਇਸ ਤਰ੍ਹਾਂ ਸੰਗਤ ਜੀ ਬਾਬਾ ਜੀ ਦੀ ਸਮਾਧੀ ਖੁੱਲੀ ਆ। ਫਿਰ ਬਾਬਾ ਮੋਹਨ ਜੀ ਹੇਠਾਂ ਆ ਕੇ ਜੋ ਰਿਸ਼ਤੇ ਵਿੱਚ ਆਪਣੇ ਭਾਣਜੇ ਲੱਗਦੇ ਗੁਰੂ ਅਰਜਨ ਦੇਵ ਜੀ, ਉਹਨਾਂ ਦੀ ਮਹਾਨਤਾ ਨੂੰ ਅਨੁਭਵ ਕੀਤਾ, ਨਮਸਕਾਰ ਕਰਨ ਦੀ ਕੋਸ਼ਿਸ਼ ਵੀ ਕੀਤੀ, ਪਰ ਗੁਰੂ ਜੀ ਨੇ ਐਸਾ ਕਰਨ ਨਹੀਂ ਦਿੱਤਾ। ਤੇ ਬਾਬਾ ਮੋਹਨ ਜੀ ਗੁਰੂ ਜੀ ਨੂੰ ਆਪਣੇ ਚੁਬਾਰੇ 'ਚੋਂ ਲੈ ਗਏ ਆ, ਪੂਰਾ ਆਦਰ ਕੀਤਾ, ਆਸਣ ਵਿਛਾਇਆ ਏ, ਸਾਰੀਆਂ ਸੈਂਚੀਆਂ ਆਪ ਜੀ ਦੇ ਹਵਾਲੇ ਕੀਤੀਆਂ ਤੇ ਮਹਾਰਾਜ ਉਹਨਾਂ ਨੂੰ ਇੱਕ ਖਾਸ ਪਾਲਕੀ ਵਿੱਚ ਰਖਾ ਕੇ ਚੌਰ ਸਾਹਿਬ ਕਰਦੇ ਹੋਏ ਸਿੱਖਾਂ ਸਮੇਤ ਨੰਗੇ ਪੈਰੀਂ ਸ਼੍ਰੀ ਅੰਮ੍ਰਿਤਸਰ ਸਾਹਿਬ ਤੱਕ ਆਏ ਆ। ਤੇ ਸਾਰੀ ਗੱਲ ਸੁਣਾ ਕੇ ਸਿੱਖ ਸੰਗਤਾਂ ਸਾਵੇ ਬਾਬਾ ਮੋਹਨ ਜੀ ਦੀ ਉਪਕਾਰ ਤੇ ਸਿਮਰਨ ਬਿਰਤੀ ਦੀ ਸ਼ਲਾਘਾ ਕੀਤੀ। ਸਾਧ ਸੰਗਤ ਜੀ, ਗੁਰਮੁਖ ਪਿਆਰਿਓ, ਇਹ ਜਿਹੜੀਆਂ ਸਮਾਧੀਆਂ ਬਾਬਾ ਜੀ ਲਾਉਂਦੇ ਰਹੇ, ਇਹ ਬਾਬਾ ਸ਼੍ਰੀ ਚੰਦ ਜੀ ਨੇ ਉਹਨਾਂ ਨੂੰ ਮੂਲ ਮੰਤਰ ਦੀ ਸ਼ਕਤੀ ਦੁਆਰਾ ਦਸੀਆਂ ਨੇ। ਇਹ ਕੋਈ ਕਾਲਪਨਿਕ ਕਥਾ ਨਹੀਂ ਜੀ, ਗੁਰੂ ਦਾ ਇਤਿਹਾਸ ਕੋਈ ਕਾਲਪਨਿਕ ਨਹੀਂ ਹੁੰਦਾ। ਬਾਬਾ ਸ਼੍ਰੀ ਚੰਦ ਜੀ ਨੇ ਬੜੀ ਨਿਮਰਤਾ ਦੇ ਨਾਲ, ਬਹੁਤ ਪਿਆਰ ਨਾਲ ਬਾਬਾ ਮੋਹਨ ਜੀ ਨੂੰ ਸਿਮਰਨ ਸਮਾਧੀ ਦੀ ਵਿਧੀ ਦੱਸੀ।
ਉਹਨਾਂ ਨੇ ਫਿਰ ਉਹ ਨਕਸ਼ੇ ਕਦਮ ਤੇ ਚੱਲ ਕੇ ਵੱਡਾ ਮਾਣ ਪਾਇਆ ਏ। ਤੇ ਫਿਰ ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਤੀਰਥ ਯਾਤਰਾ ਨੂੰ ਜਦੋਂ ਚਲੇ ਜਾਣ ਪਿੱਛੋਂ ਬਾਬਾ ਸ਼੍ਰੀ ਚੰਦ ਜੀ ਬਹੁਤਾ ਚਿਰ ਬਾਰਠ ਦੇ ਵਿੱਚ ਰਹੇ ਆ। ਬੜੇ ਤਪਸਵੀ ਤੇ ਕਰਾਮਾਤੀ ਸਨ। ਤੇ ਸੰਗਤ ਜੀ, ਮਨ ਕਰਕੇ ਵੈਰਾਗ, ਤਿਆਗ, ਨਿਮਰਤਾ ਦੇ ਪੁੰਜ ਜਦੋਂ ਵੀ ਕਦੀ ਮੌਜ ਵਿੱਚ ਹੁੰਦੇ, ਪਿਤਾ ਜੀ ਗੁਰੂ ਨਾਨਕ ਸਾਹਿਬ ਜੀ ਦੇ ਇਸ ਸ਼ਬਦ ਦਾ ਬਹੁਤ ਵਾਰੀ ਗਾਇਨ ਕਰਦੇ, ਅੱਖਾਂ ਵਿੱਚ ਹੰਝੂ ਆ ਜਾਂਦੇ ਹੁੰਦੇ ਸੀ। ਰੱਬ ਨੂੰ ਭੁੱਲ ਕੇ ਬੰਦੇ ਦੇ ਗੁਣ ਗਲ ਜਾਂਦੇ ਆ। ਇਸ ਤਰ੍ਹਾਂ ਬਾਬਾ ਸ਼੍ਰੀ ਚੰਦ ਜੀ ਪਿਤਾ ਜੀ ਦਾ ਇਹ ਪਾਵਨ ਸ਼ਬਦ ਆਸਾ ਰਾਗ ਦੇ ਵਿੱਚ ਵਾਰ-ਵਾਰ ਗਾਉਂਦੇ ਰਹੇ ਆ। ਜਿਵੇਂ ਸੁਲਤਾਨਪੁਰ ਦੇ ਵਿੱਚ ਜਦੋਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਮੋਦੀਖਾਨਾ ਸੰਭਾਲਿਆ, ਤੇਰਾ ਹਾਂ ਤੇਰਾ ਹਾਂ ਤੇ ਸਭ ਤੇਰਾ ਹੈ ਸਭ ਤੇਰਾ ਹੈ ਆਖਦੇ ਗੁਰੂ ਜੀ ਮਸਤ ਹੁੰਦੇ ਸੀ। ਤੇ ਬਾਬਾ ਜੀ ਨੇ ਵੀ ਉਹੀ ਸ਼ਬਦ ਦਾ ਪ੍ਰਭਾਵ ਕਬੂਲਿਆ ਏ। ਉਦੋਂ ਪਿਤਾ ਜੀ ਨੇ ਦੇਖਿਆ ਸੀ ਸਭ ਕੁਝ ਕਰਦਿਆਂ ਹੋਇਆਂ, ਉਦੋਂ ਭਾਵੇਂ ਬਚਪਨ ਅਵਸਥਾ ਸੀ, ਅੱਜ ਆਪ ਇੱਥੇ ਆਉਂਦੇ ਆ, ਪਿਤਾ ਜੀ ਨੂੰ ਯਾਦ ਕਰਦੇ ਆ, ਗੱਲਾਂ ਕਰਦੇ ਆ, ਸਾਖੀਆਂ ਸੁਣਾਉਂਦੇ ਆ। ਇਸ ਤਰ੍ਹਾਂ ਸੰਗਤ ਜੀ, ਬਾਬਾ ਸ਼੍ਰੀ ਚੰਦ ਜੀ ਨੇ ਬਹੁਤ ਕਿਰਪਾ ਕੀਤੀ, ਸੰਗਤਾਂ ਤੇ ਬਹੁਤ ਕਿਰਪਾ ਕੀਤੀ ਤੇ ਬਹੁਤਿਆਂ ਨੂੰ Mool Mantar ਬਖਸ਼ ਕੇ ਤੇ ਗੁਰਬਾਣੀ ਦੇ ਸ਼ਬਦ ਦੇ ਕੇ ਉਹਨਾਂ ਦਾ ਜੀਵਨ ਸਵਾਰਿਆ ਹੈ ਜੀ। ਆਪ ਵੀ ਬਾਬਾ ਜੀ ਬਾਣੀ ਪੜ੍ਹਦੇ ਆ, ਗੁਰਬਾਣੀ ਦਾ ਪ੍ਰਤਾਪ ਆ ਜੋ ਉਹਨਾਂ ਨੂੰ ਇੰਨਾ ਮਾਣ ਅੱਜ ਮਿਲਿਆ। ਦੁਨੀਆ ਦੇ ਕੋਨੇ-ਕੋਨੇ ਵਿੱਚ ਬਾਬਾ ਸ਼੍ਰੀ ਚੰਦ ਜੀ ਨੂੰ ਅੱਜ ਯਾਦ ਕੀਤਾ ਜਾਂਦਾ ਹੈ ਜੀ। ਇਸ ਤਰ੍ਹਾਂ ਮੂਰਖ ਮੁਗਧਾ ਜਨਮ ਪਿਆ, ਨਾ ਹੋ ਜਤੀ ਸਤੀ ਨੇ ਪੜਿਆ। ਮੂਰਖ ਮੁਗਧਾ ਜਨਮ ਪਿਆ, ਪ੍ਰਣਵਤ ਨਾਨਕ ਤਿਨ ਕੀ ਸਰਨਾ, ਜਿਨ ਤੂੰ ਨਾਹੀ ਵਿਸਰਿਆ। ਗੁਰਮੁਖ ਪਿਆਰਿਓ, ਬਾਣੀ ਅਥਾਹ ਸਮੁੰਦਰ ਏ। ਸਾਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਜਿਨ੍ਹਾਂ ਨੂੰ ਬੜੇ ਹੀ ਐ ਗੁਰੂ ਪਾਤਸ਼ਾਹ ਜੀ ਦੇ ਵੱਲੋਂ ਵਰ ਮਿਲੇ ਹੋਏ ਆ। ਸਤਿਗੁਰ ਮਹਾਰਾਜ ਜੀ ਦੇ ਚਰਨਾਂ ਤੇ ਨਮਸਕਾਰ। ਐਉਂ ਗੁਰਦੇਵ ਪਾਤਸ਼ਾਹ ਜੀ ਦਾ ਬਾਬਾ ਜੀ ਨਾਲ ਮੇਲ ਹੋਇਆ। ਬਾਬਾ ਮੋਹਨ ਜੀ ਨੂੰ ਸਿਮਰਨ ਵੀ ਵਿਧੀ ਸਿਖਾਈ ਤੇ ਗੁਰਦੇਵ ਪਾਤਸ਼ਾਹ ਜੀ ਫਿਰ ਅੱਗੇ ਚਲੇ ਗਏ ਹਨ। ਸਾਧ ਸੰਗਤ ਜੀ, ਸੌ ਭੁੱਲ ਚੁੱਕ ਗਲਤੀਆਂ ਹੋ ਗਈਆਂ ਹੋਣ, ਅਣਜਾਣ ਬੱਚੇ ਜਾਣ ਕੇ ਖਿਮਾ ਕਰ ਦੇਣਾ ਜੀ, ਮਾਫ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।